ਮੈਂ ਰਕੇਸ਼ ਗੋਇਲ, C A, former president, A S High School Khanna Trust and Management Society, Progressive Panel for Education ਵੱਲੋਂ ਇਲੈਕਸ਼ਨ ਕੰਟੈਸਟ ਕਰ ਰਹੇ ਹਾਂ। ਅਸੀਂ ਆਪਣੇ ਪੈਨਲ ਦਾ ਨਾਮ ਪ੍ਰੋਗਰੈਸਿਵ ਪੈਨਲ ਜਸਟੀਫਾਈ ਕਿੱਦਾਂ ਕਰਦੇ ਹਾਂ, ਅਸੀਂ ਕਿਹੜੀ ਕਿਹੜੀ ਡਿਵੈਲਪਮੈਂਟ ਕੀਤੀ, ਪਹਿਲਾਂ ਮੈਂ ਉਹਦੇ ਤੇ ਰੋਸ਼ਨੀ ਪਾਉਂਗਾ। ਜਦੋਂ ਸਾਡੀ ਮੈਨੇਜਮੈਂਟ ਸੀ, ਅਸੀਂ ਐਮ ਬੀ ਏ ਕਾਲਜ ਬਣਾਇਆ। ਦੂਸਰੀ ਗੱਲ, ਮਾਡਰਨ ਸਕੂਲ ਦੇ ਵਿੱਚ ਜਿਹੜਾ ਪਲੇਵੇ ਵਿੰਗ ਆ, ਜਿਹੜਾ ਆਡੀਟੋਰੀਅਮ ਆ ਆ ਸਾਡੀ ਮੈਨੇਜਮੈਂਟ ਦੇ ਦੌਰਾਨ ਬਣਿਆ। ਏਐਸ ਕਾਲਜ ਦੇ ਹਾਲ ਦੀ ਐਕਸਪੈਂਸ਼ਨ ਹੋਈ, ਸਾਡੀ ਮੈਨੇਜਮੈਂਟ ਦੇ ਦੌਰਾਨ ਹੋਈ। ਜਿਹੜੀ ਮਾਡਰਨ ਸਕੂਲ ਦੇ ਮੇਨ ਵਿੰਗ ਦੀ ਕੰਸਟਰਕਸ਼ਨ ਸੀ, ਉਹ ਸਾਡੇ ਮੈਨੇਜਮੈਂਟ ਦੌਰਾਨ ਸ਼ੁਰੂ ਹੋਈ। ਜਦੋਂ ਸਾਡੀ ਮੈਨੇਜਮੈਂਟ ਦਾ ਟੈਨਿਓਰ ਖਤਮ ਹੋਇਆ, ਤਕਰੀਬਨ ਨੱਬੇ ਪਰਸੈਂਟ ਕੰਮ ਉਹਦਾ ਖਤਮ ਹੋ ਚੁੱਕਿਆ ਸੀ। ਇੰਨੀ ਡਿਵੈਲਪਮੈਂਟ ਹੋਣ ਦੇ ਬਾਵਜੂਦ ਸਾਡੇ ਕੋਲ ਫਾਈਨਾਂਸ ਦੀ ਕਦੇ ਕੋਈ ਕਮੀ ਨਹੀਂ ਆਈ। ਕਿਸੇ ਟੀਚਰ ਦੀ ਸੈਲਰੀ ਇੱਕ ਦਿਨ ਵੀ ਲੇਟ ਨਹੀਂ ਹੋਈ ਔਰ ਸਰਕਾਰ ਕੋਲੋਂ ਕੇਸ ਕਰਕੇ ਅਸੀਂ ਪੰਜ ਕਰੋੜ ਲੈ ਕੇ ਆਂਦਾ ਤਕਰੀਬਨ। ਅੱਜ ਮੇਰੇ ਮੁਤਾਬਕ ਸਰਕਾਰ ਕੋਲੋਂ ਹਲੇ ਹੋਰ ਬਹੁਤ ਕੁਝ ਲੈਣਾ ਨਿਕਲਦਾ, ਜਿਹਦੀ ਕਿ ਪਿਛਲੇ ਸੱਤ ਅੱਠ ਸਾਲ 'ਚ ਕੋਈ ਵੀ ਕੋਸ਼ਿਸ਼ ਨਹੀਂ ਕੀਤੀ ਗਈ। ਤੇ ਆਹ ਆਪਣੇ ਆਪ ਨੂੰ, ਜਦੋਂ ਸਾਡੀ ਮੈਨੇਜਮੈਂਟ ਖਤਮ ਹੋਈ, ਅਸੀਂ ਕਰੋੜਾਂ ਰੁਪਏ ਦਾ ਫੰਡ ਛੱਡ ਕੇ ਛੱਡ ਕੇ ਗਏ ਸੀ ਉੱਥੇ। ਉਹ ਅ, ਹੁਣ ਜਿਹੜੀ ਇਨਕੰਬੈਂਟ ਮੈਨੇਜਮੈਂਟ ਆ, ਆਪਣੇ ਆਪ ਨੂੰ ਵਿਜ਼ਨਰੀ ਪੈਨਲ ਫਾਰ ਐਜੂਕੇਸ਼ਨ ਕਹਾਂਦੀ ਆ, ਇਹਨਾਂ ਦਾ ਵਿਜ਼ਨ ਦੇਖ ਲਓ। ਇਹਨਾਂ ਨੇ ਆਪਣੇ ਟੈਨਿਓਰ ਦੇ ਵਿੱਚ ਇੱਕ ਇੱਟ ਤੱਕ ਨਹੀਂ ਲਾਈ। ਸਿਰਫ ਜਿਹੜੀ ਰੂਟੀਨ ਮੇਨਟੇਨੈਂਸ ਆ, ਉਹਦਾ ਕਲੇਮ ਕਰ ਰਹੇ ਨੇ ਅਸੀਂ ਬਹੁਤ ਕੁਝ ਕਰਤਾ। ਗਰਾਊਂਡ ਦੇ ਵਿੱਚ ਹਲੇ ਤੱਕ ਪਾਣੀ ਖੜ ਅ, ਅ, ਆਪਣਾ ਖੜਾ ਹੋ ਰਿਹਾ, ਵਾਟਰ ਸਟੈਗਨੇਸ਼ਨ ਹਾਲੇ ਤੱਕ ਉੱਥੇ। ਪੈਸਾ ਲੱਗਿਆ ਤਾਂ ਕਿੱਥੇ ਲੱਗਿਆ? ਤੇ ਸ- ਜਿਹੜੇ ਸਟਾਫ ਦੀ ਸੈਲਰੀ ਪੈਂਡਿੰਗ ਆ, ਏਐਸ ਕਾਲਜ ਫॉर ਵੂਮਨ ਦੇ ਸਟਾਫ ਦੀ ਸੈਲਰੀ ਛੇ ਸੱਤ ਮਹੀਨੇ ਦੀ ਪੈਂਡਿੰਗ ਆ। ਫਿਰ ਵਿਜ਼ਨਰੀ ਪੈਨਲ ਆਪਣੇ ਆਪ ਨੂੰ ਕਿਸ ਤਰ੍ਹਾਂ ਕਹਾ ਰਹੇ ਨੇ? ਇਹਨਾਂ ਦਾ ਵਿਜ਼ਨ ਕੀ ਆ, ਸਾਡੀ ਤਾਂ ਸਮਝ ਤੋਂ ਬਾਹਰ ਨਹੀਂ ਆਉਂਦਾ। ਵਿਜ਼ਨ ਦਾ ਇਹਨਾਂ ਮੁਤਾਬਕ ਡਿਕਸ਼ਨਰੀ ਮੀਨਿੰਗ ਕੀ ਆ, ਸਾਨੂੰ ਵੀ ਦੱਸ ਦੇਣ ਜਾਂ ਸਾਡੇ ਨਾਲ ਆਹਮਣੇ ਸਾਹਮਣੇ ਬੈਠ ਕੇ ਬਹਿਸ ਕਰ ਲੈਣ। ਅਸੀਂ ਵੀ ਕਿਸੇ ਵੀ ਪਲੇਟਫਾਰਮ ਤੇ ਕਿਸੇ ਵੀ ਮੁੱਦ- ਮੁੱਦੇ ਦੇ ਉੱਤੇ ਬਹਿਸ ਕਰਨ ਨੂੰ ਤਿਆਰ ਹਾਂ। ਨੰਬਰ ਦੋ, ਜਦੋਂ ਅ, ਪਿੱਛੇ ਇਲੈਕਸ਼ਨ ਹੋਇਆ ਸੀ, ਦਸ ਦਸ ਦਾ ਮੈਂਡੇਟ ਹੋਇਆ ਸੀ।
ਸਾਡੇ ਵਾਸਤੇ ਸੰਸਥਾ ਚਲਾਉਣਾ ਇੱਕ ਪੈਸ਼ਨ ਟੂ ਸਰਵ ਆ। ਇਹਨਾਂ ਵਾਸਤੇ ਸੰਸਥਾ ਤੇ ਕਬਜ਼ਾ ਕਰਨਾ ਇੱਕ ਲਸਟ ਆਫ ਪਾਵਰ ਆ। ਇਸੇ ਲਸਟ ਆਫ ਪਾਵਰ ਨੂੰ ਪੂਰਾ ਕਰਨ ਵਾਸਤੇ ਉਹਨਾਂ ਨੇ ਮੈਂਡੇਟ ਨੂੰ ਚੋਰੀ ਕੀਤਾ। ਮੈਂਡੇਟ ਚੋਰੀ ਕਿਉਂ ਕੀਤਾ? ਮੈਂਡੇਟ ਚੋਰੀ ਇਸ ਕਰਕੇ ਕੀਤਾ ਵੀ ਸਾਡੀਆਂ ਕਰਤੂਤਾਂ ਕਿਸ ਦੇ ਸਾਹਮਣੇ ਨਾ ਆ ਜਾਣ। ਜਿਹੜੀ ਸੁਸਾਇਟੀ ਦੀ ਬੈਲੈਂਸ ਸ਼ੀਟ ਪੇਸ਼ ਹੁੰਦੀ ਆ, ਉਹਦੇ ਹ- ਹਰ ਸਾਲ ਜਿਹਦਾ ਬਜਟ ਪਾਸ ਹੁੰਦਾ, ਸਾਰੇ ਇੰਸਟੀਟਿਊਸ਼ਨ ਦੀ ਬੈਲੈਂਸ ਸ਼ੀਟ ਪਾਸ ਉਹ 'ਚ ਪੇਸ਼ ਹੁੰਦੀ ਆ ਤੇ ਸਾਰੇ ਇੰਸਟੀਟਿਊਸ਼ਨ ਦਾ ਬਜਟ ਪਾਸ ਹੁੰਦਾ। ਸਾਰੇ ਇੰਸਟੀਟਿਊਸ਼ਨ ਦੀ ਕੰਸੋਲੀਡੇਟਡ ਬੈਲੈਂਸ ਸ਼ੀਟ ਬਣਦੀ ਆ, ਪਲੱਸ ਕਿਉਂਕਿ ਟਰਸਟ ਦੇ ਕੁਝ ਹੋਰ ਇਨਕਮ ਐਕਸਪੈਂਡੀਚਰ ਹੁੰਦੇ ਨੇ, ਜਿਹ 'ਚੋਂ ਨਟਸ਼ੈਲ ਪਤਾ ਲੱਗਦਾ ਵੀ ਟਰਸਟ ਨੇ ਕੀ ਕੀ ਸਰਪਲਸ ਸੀ, ਕੀ ਉਹਦਾ ਘਾਟਾ ਸੀ। ਪਿਛਲੇ ਤਿੰਨ ਸਾਲ ਤੋਂ ਇਹਨਾਂ ਨੇ ਟਰਸਟ ਦੀ ਬੈਲੈਂਸ ਸ਼ੀਟ ਕਦੇ ਨਹੀਂ ਲਾਈ ਸੁਸਾਇਟੀ ਦੇ ਵਿੱਚ। ਇੱਕ ਇਨਕਮ ਜਿਹੜੀ ਆਡਿਟ ਰਿਪੋਰਟ ਵੀ ਨਹੀਂ ਲਗਾਈ। ਫਾਰਮ ਦਸ ਬੀ ਇਨਕਮ ਟੈਕਸ ਦੀ ਆਡਿਟ ਰਿਪੋਰਟ ਨਾਲ ਲੱਗਦੀ ਆ, ਜਿਹ 'ਚ ਦੱਸਿਆ ਜਾਂਦਾ ਵੀ ਕਿਹੜੇ ਕਿਹੜੇ ਮੈਂਬਰ ਨੇ ਉਦੋਂ ਤੋਂ ਕਿੰਨਾ ਕੀ ਕੀ ਬੈਨੀਫਿਟ ਲਿੱਤਾ, ਕਿਹਦੇ ਰਿਲੇਟਿਵ ਨੇ ਕਿਆ ਬੈਨੀਫਿਟ ਲਿੱਤਾ। ਇਹਨੂੰ ਡੈਲੀਬਰੇਟਲੀ ਛੁਪਾਇਆ ਗਿਆ। ਡੈਲੀਬਰੇਟਲੀ ਜਿਹੜਾ ਮੈਂਡੇਟ ਸਟੋਲ ਸਟੀਲ ਕੀਤਾ, ਇਹਨਾਂ ਚੋਰੀ ਕੀਤਾ, ਉਹਦਾ ਮਤਲਬ ਇਹ ਆਹੀ ਸੀ ਸਾਡੀਆਂ ਕਰਤੂਤਾਂ ਕਿਸੇ ਦੇ ਸਾਹਮਣੇ ਨਾ ਆ ਜਾਣ। ਨੰਬਰ ਦੋ ਤੇ ਰੂਲ ਚੁਰੰਜਾ ਦੇ ਮੁਤਾਬਕ ਇੱਕ ਮੈਂਬਰ ਇੱਕ ਪੋਸਟ ਰੱਖ ਸਕਦਾ। ਇਹਨਾਂ ਨੇ ਦੋ ਦੋ ਪੋਸਟਾਂ ਦਿੱਤੀਆਂ। ਉਹ ਕਨਸਟੀਟਿਊਸ਼ਨ ਦੀ ਕਿਸ ਧਾਰਾ ਮੁਤਾਬਕ ਦਿੱਤੀਆਂ? ਤਾਂ ਕਿ ਇਹਨਾਂ ਦੀ ਕੋਸ਼ਿਸ਼ ਸੀ ਜੇ ਵੀ ਜਿਹੜਾ ਦੂਸਰਾ ਪੈਨਲ ਆ, ਉਹਨੂੰ ਕੁਝ ਪਤਾ ਹੀ ਨਾ ਲੱਗੇ। ਉਹ ਇੱਕ ਤਾਂ ਕਨਸਟੀਟਿਊਸ਼ਨ ਦੇ ਮੁਤਾਬਕ ਗਲਤ ਹੋਇਆ। ਅਸੀਂ ਹੁਣ ਜੇ ਸਾਡੀ ਮੈਨੇਜਮੈਂਟ ਆਉਂਦੀ ਆ, ਅਸੀਂ ਜਿਹੜਾ ਦੂਜੇ ਕਾਲਜ ਸਕੂਲ ਦਾ ਐਡੀਸ਼ਨਲ ਚਾਰਜ ਦਿੱਤਾ ਗਿਆ ਸੀ ਉੱਥੇ, ਮਤਲਬ ਬਗੈਰ ਕਿਸੇ ਰਾਈਮ ਐਂਡ ਰੀਜ਼ਨ ਤੋਂ, ਉਹਦੇ ਵਿੱਚ ਕਿਹੜੇ ਗਲਤ ਫੈਸਲੇ ਲਿੱਤੇ ਗਏ, ਕਿੰਨਾ ਲਾਸ ਹੋਇਆ, ਉਹਦਾ ਕਲੇਮ ਇਹਨਾਂ ਤੇ ਪਾਵਾਂਗੇ ਅਸੀਂ। ਨ- ਦੂਜੀ ਗੱਲ ਜਿਹੜੀ ਪ੍ਰੋਫਿਟੇਬਿਲਿਟੀ ਦੀ ਗੱਲ ਕਰਦੇ ਨੇ, ਆਹ ਪ੍ਰੋਫਿਟੇਬਿਲਿਟੀ ਦਾ ਤਾਂ ਪਤਾ ਲੱਗਦੀ ਜੇ society the balance sheet as a whole ਆ ਜਾਂਦੀ। ਨੰਬਰ ਦੋ ਤੇ ਜਿਹੜੇ ਪ੍ਰੋਫਿਟੇਬਿਲਿਟੀ ਦੀ ਗੱਲ ਕਰਦੇ ਨੇ, ਉਹ ਰੈਵਨਿਊ ਪ੍ਰੋਫਿਟ ਤਾਂ ਮਾੜਾ ਮੋਟਾ ਮੈਟਰ ਨਹੀਂ ਕਰਦਾ। ਐਡੀ ਇੰਸਟੀਟਿਊਸ਼ਨ ਨੂੰ ਮੇਨਟੇਨ ਕਰਨ ਵਾਸਤੇ ਵੀ ਹਰ ਸਾਲ ਦਾ ਕਰੋੜ ਸਵਾ ਕਰੋੜ ਰੁਪਇਆ ਜਿਹੜੀ ਇਨਫਰਾਸਟ੍ਰਕਚਰ ਨੂੰ ਮੇਨਟੇਨੈਂਸ ਵਾਸਤੇ ਅ, ਆਪਣਾ ਚਾਹੀਦਾ ਹੁੰਦਾ। ਜਿਹੜਾ ਕੈਪੀਟਲ ਐਕਸਪੈਂਡੀਚਰ ਹੁੰਦਾ, ਇਨਕਮ ਐਂਡ ਐਕਸਪੈਂਡੀਚਰ ਅਪੀਅਰ ਨਹੀਂ ਹੁੰਦਾ। ਆ ਕਿਹੜੇ ਪ੍ਰੋਫਿਟ ਦੀ ਗੱਲ ਕਰ ਰਹੇ ਨੇ, ਸਾਨੂੰ ਵੀ ਦੱਸ ਦੇਣ ਮਾੜਾ ਜਿਹਾ। ਜਿਹੜੀਆਂ ਇੰਸਟੀਟਿਊਸ਼ਨ ਦੀ ਗੱਲ ਕਰਦੇ ਨੇ ਵੀ ਇੰਨਾ ਪ੍ਰੋਫਿਟ ਹੋ ਜਾਊਗਾ, ਉਹਨੂੰ ਛੱਡੋ, ਕਿੰਨਾ ਸਰਪਲਸ ਐਕਰੂ ਹੋਇਆ ਉਹਦੀ ਗੱਲ ਕਰਨਾ ਹਾ। ਠੀਕ ਹੈ, ਆਹ ਮੋਟੇ ਮੋਟੇ ਪੁਆਇੰਟ ਸੀ। ਕੋਈ ਤੁਹਾਡੀ ਕੁਆਰੀ ਹੋਰ ਹੈ ਤਾਂ ਪੁੱਛ ਲਓ ਤੁਸੀਂ।
ਸਰ, ਇਸ ਤੋਂ ਇਲਾਵਾ ਫਿਰ ਜਿਹੜਾ ਪ੍ਰੋਗਰੈਸਿਵ ਪੈਨਲ ਹੈ ਜੀ, ਕੀ ਵਿਜ਼ਨ ਲੈ ਕੇ ਵੋਟਰਸ ਦੀ ਕਚਹਿਰੀ 'ਚ ਜਾ ਰਿਹਾ? ਕੀ ਤੁਹਾਡਾ ਇਹਨਾਂ ਅਦਾਰਿਆਂ ਦੀ ਬੈਟਰਮੈਂਟ ਦੇ ਲਈ ਸਟਰਕਚਰ ਹੈ?
ਸਾਨੂੰ ਸਭ ਨੂੰ ਪਹਿਲੀ ਪੋਜੀਸ਼ਨ ਤਾਂ ਆਹ ਵੀ ਜਿਹੜਾ ਇਹਨੂੰ ਫਾਈਨੈਂਸ਼ੀਅਲ ਹੈਮਰਿੰਗ ਹੋਈ ਆ ਇਹ 'ਤੇ, ਠੀਕ ਹੈ, ਤੇ ਫਾਈਨੈਂਸ ਤੇ ਹਥੌੜੀਆਂ ਮਾਰੀਆਂ ਗਈਆਂ, ਉਹਨੂੰ ਰਿਪੇਅਰ ਕਰਨ ਵਾਸਤੇ ਵੀ ਬਹੁਤ ਟਾਈਮ ਲੱਗ ਜਾਣਾ। ਉਦੋਂ ਬਾਅਦ ਸਾਡਾ ਵਿਜ਼ਨ ਆ ਵੀ ਇੱਥੇ ਘੱਟੋ ਘੱਟ ਲਾਅ ਕਾਲਜ ਲੈ ਆਈਏ ਅਸੀਂ।
ਸਰ, ਆਪਾਂ ਦੇਖਿਆ ਵਾ ਕਿ ਇਹਨਾਂ ਅਦਾਰਿਆਂ ਦੇ ਵਿੱਚੋਂ ਬੜੇ ਆਈਪੀਐਸ, ਬੜੇ ਆਈਏਐਸ, ਬਹੁਤ ਉੱਚ ਅਹੁਦਿਆਂ ਦੇ ਉੱਤੇ ਕਾਬਜ ਜਿਹੜੇ ਨੇ ਇੱਥੋਂ ਸਟੱਡੀ ਕਰਕੇ ਗਏ ਨੇ ਜੀ।
ਹੂੰ
ਕਿਉਂ ਜਦੋਂ ਅਲੱਗ ਦੇ ਟਾਈਮ ਦੇ ਵਿੱਚ ਕੋਈ ਨਾ ਕੋਈ ਓਕੇਜ਼ਨ ਹੁੰਦਾ ਰਹਿੰਦਾ, ਫੰਕਸ਼ਨ ਹੁੰਦਾ ਰਹਿੰਦਾ, ਤਾਂ ਉਹਨਾਂ ਨੂੰ as a mentor, as a guest ਨਹੀਂ ਬੁਲਾਉਣਾ ਚਾਹੀਦਾ ਤਾਂ ਕਿ ਬੱਚਿਆਂ ਦੇ ਵਿੱਚ ਇੱਕ ਮੋਟੀਵੇਸ਼ਨ ਜਾਂ ਪ੍ਰਮੋਸ਼ਨ ਦੀ ਭਾਵਨਾ ਆਵੇ? ਉਹ ਚੀਜ਼ ਅੱਜ ਤੱਕ ਕਦੇ ਵੀ ਦੇਖਣ ਨੂੰ ਨਹੀਂ ਮਿਲੀ।
ਬਿਲਕੁਲ ਬੁਲਾਉਣਾ ਚਾਹੀਦਾ। ਨਹੀਂ, ਬਿਲਕੁਲ ਬ- ਬੁਲਾਉਣਾ ਚਾਹੀਦਾ। ਅਸੀਂ ਤਾਂ ਬੁਲਾਉਂਦੇ ਰਹੇ ਹਾਂ, ਅਸੀਂ ਤਾਂ ਬੁਲਾਉਂਦੇ ਰਹੇ ਹਾਂ, ਸੈਮੀਨਾਰ ਵੀ ਕਰਦੇ ਰਹੇ ਹਾਂ, ਉਹ ਉਹਨਾਂ ਬੰਦਿਆਂ ਦੀ ਇੰਟਰੈਕਸ਼ਨ ਵੀ ਕਰਾਉਂਦੇ ਰਹੇ ਹਾਂ, ਠੀਕ ਹੈ। ਨਹੀਂ, ਇਹਨਾਂ ਨੂੰ ਪੋਲੀਟੀਸ਼ੀਅਨ ਤੋਂ ਇਲਾਵਾ ਕੋਈ ਲੱਭਦਾ ਹੀ ਨਹੀਂ ਇਹਨਾਂ ਨੂੰ। ਅਸੀਂ ਤਾਂ ਜਿਹੜੇ ਰਿਸੋਰਸ ਪਰਸਨ ਬੁਲਾਉਂਦੇ ਸੀ, ਵੈਲ ਐਜੂਕੇਟਡ ਬੁਲਾਉਂਦੇ ਸੀ, ਪੁਰਾਣੇ ਇਹਨਾਂ ਦੇ ਐਲਮਨਸ ਬੁਲਾਉਂਦੇ ਸੀਗੇ, ਅਸੀਂ ਤਾਂ ਬੁਲਾਉਂਦੇ ਰਹੇ ਹਾਂ, ਨਾਲ ਜੋੜ ਕੇ ਰੱਖਦੇ ਸੀ ਉਹਨਾਂ ਨੂੰ।
ਤੇ ਫਿਊਚਰ ਦੇ ਵਿੱਚ ਵੀ ਸਰ ਜੇਕਰ ਇਹੋ ਜਿਹਾ ਕੁਝ ਬਣਦਾ ਤਾਂ ਇਹ ਤੁਹਾਡੇ ਪਲਾਨ ਦਾ ਹਿੱਸਾ ਹੈ, ਵਿਜ਼ਨ ਦਾ ਹਿੱਸਾ ਹੈ ਸਰ?
ਬਿਲਕੁਲ ਕਰਾਂਗੇ ਜੀ, ਬਿਲਕੁਲ ਬਿਲਕੁਲ ਪਲਾਨ ਦਾ ਹਿੱਸਾ ਹੈ ਜੀ। ਉਹਨਾਂ ਬੰਦਿਆਂ ਨੂੰ ਨਾਲ ਜੋੜ ਕੇ ਹੀ ਅਸੀਂ ਇਹਨੂੰ ਜਿਹੜੀ ਫਾਈਨੈਂਸ਼ੀਅਲ ਗਰਤ ਆ ਉਹ ਚੋਂ ਬਾਹਰ ਕੱਢ ਸਕਦੇ ਹਾਂ, ਕਿਉਂਕਿ ਬਹੁਤ ਕੁਝ ਕੰਟਰੀਬਿਊਟ ਕਰਵਾ ਸਕਦੇ ਨੇ ਉਹ।
ਰਜੇਸ਼ ਟਾਲੀ ਜੀ, ਤੁਸੀਂ ਸਰ?
ਪਹਿਲਾਂ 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 ਸਪੀਚ ਦੇ ਫਿਰ
ਸਰ, ਪ੍ਰੋਗਰੈਸਿਵ ਪੈਨਲ ਦਾ ਅੱਜ ਜਿਵੇਂ ਤੁਸੀਂ ਸਰ ਦਿਖਾ ਰਹੇ ਹੋ ਆਪਣਾ ਵਿਜ਼ਨ ਤੇ ਜੋ ਤੁਹਾਨੂੰ ਪਿਛਲੀ ਟੈਨਿਓਰ 'ਚ ਕੁਝ ਕਮੀਆਂ ਲੱਗੀਆਂ ਨੇ ਉਹਦੇ ਬਾਰੇ ਵੀ ਤੁਸੀਂ ਚਾਨਣ ਪਾਇਆ। ਸਰ, ਸਾਰਾ ਦੇਖੋ ਗੇਮ ਵੋਟਰਸ ਦੇ ਹੱਥ ਦੇ ਵਿੱਚ ਹੁੰਦੀ ਹੈ ਤੇ ਇਸ ਵਾਰੀ ਸਰ ਵੈਸੇ ਵੀ ਮੁਕਾਬਲਾ ਤ੍ਰਿਕੋਣਾ ਹੈ ਜੀ, ਤਾਂ ਤੀਜੇ ਪੈਨਲ ਦੇ ਕੰਟੈਸਟ ਹੋਣ ਨੂੰ ਪ੍ਰੋਗਰੈਸਿਵ ਪੈਨਲ ਕਿਸ ਰੂਪ ਦੇ ਵਿੱਚ ਦੇਖਦਾ ਸਰ?
ਜੋ ਸਾਡੇ A S High School Khanna Trust and Management Society ਦਾ ਜੋ ਇਹ ਕੌਂਸਟੀਟਿਊਸ਼ਨ ਆ, ਇਸ ਦੇ ਜੋ ਲਗਭਗ ਸਾਢੇ ਸਤਵੰਜਾ ਸੌ ਵੋਟਰਸ ਨੇ, ਜਿਹੜੇ ਇਹ ਵੋਟਰ ਦੋ ਸਾਲ ਪੁਰਾਣੇ ਨੇ, ਇਹ ਹਰ ਕਿਸੇ ਵੋਟਰ ਨੂੰ ਅਧਿਕਾਰ ਆ ਵੀ ਉਹ ਇਲੈਕਸ਼ਨ ਕੰਟੈਸਟ ਕਰ ਸਕਦਾ। ਇਹ ਇਲੈਕਸ਼ਨ ਕੰਟੈਸਟ ਕਾਂਗਰਸ ਅਤੇ ਬੀ ਜੇ ਪੀ ਬੇਸ ਪਹਿਲਾਂ ਇਲੈਕਸ਼ਨ ਲੜੇ ਜਾਂਦੇ ਸੀ। ਹੁਣ ਪੰਜਾਬ 'ਚ ਆਪ ਪਾਰਟੀ ਦੀ ਸਰਕਾਰ ਆ, ਤਾਂ ਓਬਵੀਅਸਲੀ ਉਹਨਾਂ ਨੇ ਆਪਣੇ ਕੈਂਡੀਡੇਟ ਉਤਾਰੇ ਨੇ ਅਤੇ ਜੇ ਕੋਈ ਸੁਸਾਇਟੀ ਦਾ ਵੋਟਰਸ ਕਿਸੇ ਪਾਰਟੀ ਦੇ ਝੰਡੇ ਥੱਲੇ ਇਲੈਕਸ਼ਨ ਲੜਦਾ, ਉਹਨੂੰ ਕਿਸੇ ਨੂੰ ਮਨ੍ਹਾ ਨਹੀਂ ਕੀਤਾ ਜਾ ਸਕਦਾ। ਇਹਨੂੰ ਇੱਕ ਆਪਣਾ ਚੈਲੰਜ ਦੇ ਤੌਰ 'ਤੇ ਲੈ ਰਹੇ ਹਾਂ ਅਤੇ ਅਸੀਂ ਤਾਂ ਲਗਭਗ ਪ੍ਰੋਗਰੈਸਿਵ ਪੈਨਲ ਫੋਰ ਐਜੂਕੇਸ਼ਨ ਪਿਛਲੇ ਸੱਤਰ ਅੱਸੀ ਸਾਲਾਂ ਤੋਂ ਪਿਛਲੀ ਜੋ ਸਾਡੀ ਬਜ਼ੁਰਗਾਂ ਦੀ ਜੋ ਦੇਣ ਆ, ਉਹ ਦੇਣ ਇਹ ਆ ਵੀ ਇਹ ਸੱਤੇ ਸਕੂਲ ਇੰਸਟੀਚਿਊਟਸ ਨੇ ਜੋ ਇਹਨਾਂ ਨੂੰ ਆਪਣੇ ਸਕੂਲ ਖੂਨ ਪਸੀਨੇ ਨਾਲ ਸਿੰਚਿਆ, ਇੱਥੇ ਭੂਮੀ ਦਾਨ ਵੀ ਕੀਤਾ ਸਾਡੇ ਬਜ਼ੁਰਗਾਂ ਨੇ। ਕੋਈ ਅੱਜ ਐਸੀਆਂ ਫੈਮਲੀਆਂ ਵੀ ਨੇ, ਉਹਨਾਂ ਦੇ ਕੈਂਡੀਡੇਟ ਜਾਂ ਪਰਿਵਾਰਕ ਸਦੱਸਿਆ ਮੂਹਰੇ ਨਹੀਂ, ਪਰ ਉਹਨਾਂ ਨੇ A S Senior Secondary School, A S College Khanna, A S Modern School, ਇਹ ਸਾਰੀਆਂ ਸੰਸਥਾਵਾਂ ਨੂੰ ਬਣਾਇਆ ਅਤੇ ਰਨ ਕੀਤਾ।
ਸਰ, ਜਿਵੇਂ ਕਿ ਆਪਾਂ ਦੇਖਿਆ ਵਾ ਕਿ ਇਹ ਅਦਾਰੇ ਆਪਾਂ ਸਾਰੇ ਜਾਣਦੇ ਐਜੂਕੇਸ਼ਨ ਦੇ ਨਾਲ ਜੁੜੇ ਹੋਏ ਨੇ, ਤਾਂ ਜਿਹੜੀ ਵੀ ਮੈਨੇਜਮੈਂਟ ਗਠਿਤ ਹੁੰਦੀ ਹੈ ਉਹਦੀ ਰਿਸਪੌਂਸਿਬਿਲਟੀ ਬੜੀ ਵੱਧ ਜਾਂਦੀ ਹੈ ਸਰ, ਕਿਉਂਕਿ ਸੱਤ ਅਦਾਰੇ ਨੇ, ਸੱਤਾਂ ਦੀ ਲੈਗੇਸੀ ਇੱਕ ਸੌ ਵੀਹ ਸਾਲ ਪੁਰਾਣੀ ਹੈ ਜੀ, ਤਾਂ ਉਹਨੂੰ ਕਾਇਮ ਰੱਖਣਾ, ਬਰਕਰਾਰ ਰੱਖਣਾ ਤੇ ਉਹਨੂੰ ਅੱਗੇ ਵਧਾਉਣਾ ਆਪਣੇ ਆਪ 'ਚ ਕਿਤੇ ਨਾ ਕਿਤੇ ਸਰ ਚੈਲੰਜ ਹੋ ਜਾਂਦਾ ਵਾ। ਤਾਂ ਅਕਸਰ ਦੇਖਿਆ ਜਾਂਦਾ ਵਾ ਜਦੋਂ ਮੈਨੇਜਮੈਂਟ ਕਿਸੇ ਦੀ ਵੀ ਏ ਬੀ ਸੀ ਤਿੰਨੇ ਪੈਨਲਾਂ 'ਚੋਂ ਕਿਸੇ ਦੀ ਵੀ ਗਠਿਤ ਹੁੰਦੀ ਹੈ ਤੇ ਉੱਥੇ ਜੇਕਰ ਪ੍ਰੈਸ ਜਾਂਦੀ ਹੈ ਤਾਂ ਜ਼ਿਆਦਾਤਰ ਸਰ ਬਲੇਮ ਗੇਮ ਹੀ ਦੇਖੀ ਜਾਂਦੀ ਹੈ ਕਿ ਇਹ ਚੀਜ਼ ਨੂੰ ਆਰਾਮ ਨਾਲ ਸਟੇਬਲ, ਕਿਉਂਕਿ ਸਾਰਿਆਂ ਦਾ ਮਕਸਦ ਹੈ ਜਿਹੜਾ ਕ੍ਰਿਸਟਲ ਕਲੀਅਰ ਹੈ for the betterment of these institutes ਹੈ ਨਾ। ਤਾਂ ਸਰ, ਤੁਹਾਡੇ ਹਿਸਾਬ ਨਾਲ ਬਲੇਮ ਗੇਮ ਦੀ ਜਗ੍ਹਾ ਦੇ ਉੱਤੇ ਜੇਕਰ ਇਹਦੇ ਧਰਾਤਲ ਤੇ ਕੰਮ ਕੀਤਾ ਜਾਵੇ ਤਾਂ ਇਹ ਚੀਜ਼ ਹੋਰ ਜ਼ਿਆਦਾ ਬੂਸਟ ਹੋ ਸਕਦੀ ਹੈ ਕਿ ਨਹੀਂ ਸਰ?
ਭਰਾ ਜੀ, ਪਹਿਲਾਂ ਮੈਂ ਤੁਹਾਨੂੰ ਇਹ ਡਿਟੇਲ 'ਚ ਦੱਸਣਾ ਚਾਹੁੰਦਾ, ਜੋ ਪ੍ਰੋਗਰੈਸਿਵ ਪੈਨਲ ਆਫ ਐਜੂਕੇਸ਼ਨ ਦੇ ਜੋ ਪਿਛਲੀ ਚੋਣਾਂ ਹੋਈਆਂ ਸੀ, ਇਹ ਚੋਣਾਂ ਪਹਿਲਾਂ ਜੋ ਕੋਵਿਡ ਦੇ ਕਾਰਨ ਪੋਸਟਪੋਨ ਹੋਈਆਂ ਸੀ ਇਕੱਤੀ ਮਾਰਚ ਦੋ ਹਜ਼ਾਰ ਵੀਹ ਨੂੰ, ਮੇਰਾ ਪੁਆਇੰਟ ਨੋਟ ਕਰਿਓ। ਉਸ ਸਮੇਂ ਦੇ ਜੋ ਚੇਅਰਮੈਨ ਰਜੀਵ ਮਹਿਤਾ ਜੀ ਅਤੇ ਸੈਕਟਰੀ ਬੀ ਕੇ ਬੱਤਰਾ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹਨਾਂ ਨੇ ਦਸ ਐਡਵਾਈਜ਼ਰੀ ਮੈਂਬਰ ਸ਼ਹਿਰ ਦੇ ਪਤਵੰਤੇ ਸੱਜਣ ਲਿੱਤੇ। ਉਹਨਾਂ ਦੇ ਵਿੱਚੋਂ ਜੇ ਕੇ ਵਰਮਾ ਐਡਵੋਕੇਟ, ਉਹਨਾਂ ਦੇ ਵਿੱਚੋਂ ਸੁ ਵਿਨੋਦ ਦੱਤ ਜੀ ਸੁਪਰ ਮਿਲਕ ਵਾਲੇ, ਸੀ ਏ ਕਪਿਲ ਦੇਵ ਚਕਾਰਸਲ ਜੀ, ਸੰਜੇ ਘਈ ਜੀ ਅਤੇ ਹੋਰ ਛੇ ਜੋ ਮੈਂਬਰ ਸੀ। ਤੁਹਾਨੂੰ ਮੈਂ ਡਿਟੇਲ 'ਚ ਹੁਣ ਸਾਰੀ ਕਹਾਣੀ ਦੱਸਦਾ। ਉਸ ਟਾਈਮ ਜਦੋਂ ਕੋਵਿਡ ਤੋਂ ਬਾਅਦ ਇਹ ਚੋਣਾਂ ਹੋਣੀਆਂ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਤੁਹਾਡਾ ਟਾਈਮ ਦੋ ਸਾਲ ਦੋ ਮਹੀਨੇ ਆ। ਇਹਨਾਂ ਨੇ ਪੌਣੇ ਦੋ ਸਾਲ ਵੱਧ ਇਹ ਸੰਸਥਾ ਦੇ ਉੱਤੇ ਰਾਜ ਕੀਤਾ, ਚੀਟਿੰਗ ਕੀਤੀ। ਉਸ ਗੱਲ ਨੂੰ ਇਹਨਾਂ ਨੇ ਮੰਨਿਆ ਨਹੀਂ। ਇੱਥੋਂ ਐਂ ਲੱਗਦਾ ਵੀ ਇੱਥੇ ਪਤਾ ਨਹੀਂ ਇਹ ਸੰਸਥਾ ਦੇ ਕਸਟੋਡੀਅਨ ਨੇ, ਮਾਲਕ ਨਹੀਂ, ਮਾਲਕ ਬਣ ਕੇ ਉੱਥੇ ਕਿਹੜੀ ਹੀਰਿਆਂ ਦੀ ਖਾਣ ਆ ਜਿਹੜੀ ਇਹ ਕੱਢ ਰਹੇ ਨੇ। ਜਿਵੇਂ ਤੁਸੀਂ ਬਲੇਮ ਦੀ ਗੱਲ ਕਰਦੇ ਹੋ, ਅਸੀਂ ਡੰਕੇ ਦੀ ਚੋਟ 'ਤੇ ਕਹਿੰਦੇ ਇੱਕ ਵੀ ਝੂਠਾ ਬਲੇਮ ਨਹੀਂ ਲਾਉਂਦੇ। ਅਸੀਂ A S College Khanna, A S College of Education, A S Group of College, A S Modern School Khanna ਦੇ ਵਿੱਚ ਅਸੀਂ ਫੇਸ ਟੂ ਫੇਸ ਰੂਬਰੂ ਇੰਟਰੋਡਕਸ਼ਨ ਕਰਕੇ ਆਏ ਹਾਂ। ਬਕਾਇਦਾ ਬਜਟ ਦੇ ਵਿੱਚ ਇਹਨਾਂ ਦੇ ਘਾਟੇ ਦੇ ਪੇਪਰ ਦੇ ਕੇ ਆਏ ਹਾਂ, ਫੋਟੋ ਕਾਪੀਆਂ ਡਿਸਟਰੀਬਿਊਟ ਕਰਕੇ ਆਏ ਅਤੇ ਸ਼ਹਿਰ 'ਚ ਵੀ ਵੰਡਾਂਗੇ। ਉਨਤਾਲੀ ਲੱਖ ਤਰਿਆਸੀ ਹਜ਼ਾਰ ਰੁਪਈਏ ਦਾ ਸਿੱਧਾ ਘਾਟਾ, ਜੋ ਰਕੇਸ਼ ਗੋਇਲ ਜੀ ਨੇ ਦੱਸਿਆ ਵੀ ਇੱਕ ਜੋ ਸਾਂਝੀ ਬੈਲੈਂਸ ਸ਼ੀਟ ਹੁੰਦੀ ਹੈ ਕਾਮਨ ਇੰਸਟੀਚਿਊਟਸ ਦੀ, ਇਹ ਲੋਕਾਂ ਨੂੰ ਭਰਮ ਭੁਲੇਖੇ 'ਚ ਰੱਖਦੇ ਆ ਵੀ ਛੇ ਸੰਸਥਾਵਾਂ ਸਾਡੀਆਂ ਪ੍ਰੋਫਿਟ 'ਚ ਨੇ। ਜਦੋਂ ਆਪਾਂ ਪ੍ਰੋਫਿਟ ਲੋਸ ਕਿਸੇ ਸੰਸਥਾ ਦਾ ਲਾਉਂਦੇ ਹਾਂ ਤਾਂ ਲਾਉਂਦੇ ਹਾਂ ਸਾਰਾ ਕਾਮਨ ਕਰਕੇ ਕਿੰਨਾ? ਉਨਤਾਲੀ ਲੱਖ ਤਰਿਆਸੀ ਹਜ਼ਾਰ ਸਿੱਧਾ ਘਾਟਾ। ਜਿਹੜਾ ਇਨਡਾਇਰੈਕਟ ਤੌਰ 'ਤੇ ਘਾਟਾ ਉਹ ਸੁਣੋ। ਏ ਐਸ ਮਾਡਰਨ ਸਕੂਲ 'ਚ ਪਿਛਲੇ ਚਾਰ ਸਾਲਾਂ 'ਚ ਜਿਹੜਾ ਅੱਜ ਤੱਕ ਨਹੀਂ ਕਦੇ ਹੋਇਆ, ਜੋ ਪੈਸੇ ਦਾ ਮਿਸਯੂਜ਼ ਹੋਇਆ, ਤਿਹੱਤਰ ਲੱਖ ਰੁਪਇਆ ਫੀਸਾਂ ਛੱਡੀਆਂ ਨੇ।
ਬੁਆਏਜ਼ ਕਾਲਜ 'ਚ ਚਾਲੀ ਲੱਖ ਉਨੱਤੀ ਹਜ਼ਾਰ ਛੱਡੀਆਂ ਨੇ। A S group of institutes ਦੇ ਵਿੱਚ ਦੋ ਲੱਖ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਬਾਅਦ ਬੱਚਿਆਂ ਦਾ ਸਕੋਲਰਸ਼ਿਪ ਤਿੰਨ ਚਾਰ ਸਾਲਾਂ ਦਾ ਲਗਾਤਾਰ ਪਿਛਲੇ ਸੱਤ ਸਾਲਾਂ 'ਚ ਚੌਂਹਠ ਪੈਂਹਠ ਲੱਖ ਰੁਪਏ ਇਹਨਾਂ ਨੇ ਛੱਡਿਆ ਅਤੇ ਸਾਰੀਆਂ ਚੀਜ਼ਾਂ ਮਿਲਾ ਕੇ ਇਹ ਜਿਹੜਾ ਘਾਟਾ ਦੋ ਕਰੋੜ ਦਾ ਹੋ ਜਾਂਦਾ। ਜਿਹੜੇ ਸਰਕਾਰ ਤੋਂ ਇਹ ਗ੍ਰਾਂਟਾਂ ਦੀ ਗੱਲ ਕਰਦੇ ਆ, ਤੀਹ ਚਾਲੀ ਲੱਖ ਤੋਂ ਵੱਧ ਨਹੀਂ ਆਈਆਂ। ਬੁਆਏਜ਼ ਕਾਲਜ 'ਤੇ ਸੋਲਾਂ ਲੱਖ ਦੀ ਗ੍ਰਾਂਟ, ਉੱਥੇ ਦੋ ਤਿੰਨ ਸਾਲ ਦਾ ਮੈਂ ਵੀ ਵਾਕ ਕਰਦਾ, ਉੱਥੇ ਦੋ ਦੋ ਫੁੱਟ ਘਾਹ ਖੜ੍ਹਿਆ ਰਹਿੰਦਾ। ਉੱਥੇ ਪੰਜਾਹ ਹਜ਼ਾਰ ਦਾ ਗਰਾਊਂਡ ਦਾ ਲੈਵਲਿੰਗ ਨਹੀਂ ਹੋਈ ਅਤੇ ਤੁਸੀਂ ਰੇਨੀ ਹਾਰਵੈਸਟਿੰਗ ਸਿਸਟਮ ਦੀ ਗੱਲ ਕਰਦੇ ਹੋ। ਏ ਐਸ ਮਾਡਰਨ ਸਕੂਲ 'ਚ ਜਾ ਕੇ ਦੇਖ ਲਓ ਵੀ ਜਿੱਥੇ ਵੀਹ ਤੀਹ ਲੱਖ ਰੁਪਈਆ ਲੱਗਿਆ ਹੋਵੇ, ਉੱਥੇ ਜਿਹੜੇ ਸ਼ਹਿਰ ਦੇ ਪਤਵੰਤੇ ਸੱਜਣ ਡੇਲੀ ਮੋਰਨਿੰਗ ਵਾਕ ਕਰਨ ਜਾਂਦੇ ਨੇ, ਉਹਨਾਂ ਤੋਂ ਪੁੱਛ ਲਓ। ਸਾਡਾ ਜੋ ਪ੍ਰੋਗਰੈਸਿਵ ਪੈਨਲ ਦਾ ਵਿਜ਼ਨ ਆ, ਜ਼ਿਆਦਾ ਪਾਵਰ 'ਚ ਆਊ, ਅਸੀਂ ਇਹ ਸੇਵਾ ਕਰਨੀ ਆ ਸੰਸਥਾ। ਪਹਿਲਾ ਟੀਚਾ ਆ, ਸੋਲਾਂ ਦੇ ਸੋਲਾਂ ਕੈਂਡੀਡੇਟ ਖੜ੍ਹੇ ਨੇ, ਇੱਕ ਵੀ ਤਰ੍ਹਾਂ ਦਾ ਪਰਸਨਲ ਫਾਇਦਾ ਨਹੀਂ ਲੈਣਾ, ਇਸ ਸੰਸਥਾਵਾਂ ਨੂੰ ਘਾਟੇ ਤੋਂ ਬਚਾਉਣਾ, ਜਿਹੜਾ ਪੈਸੇ ਦਾ ਹੇਰ ਫੇਰ ਇਹਨਾਂ ਨੇ ਕੀਤਾ ਪਬਲਿਕ ਦੇ ਸਾਹਮਣੇ ਲਿਆ ਕੇ ਰੱਖਣਾ। ਇਹ ਲੋਕ ਅਸੀਂ ਆਦਰਨੀय ਖੰਨਾ ਦੇ ਸ਼ਹਿਰ ਵਾਸੀਆਂ ਨੂੰ ਮੈਂ ਗਰੁੱਪ ਲੀਡਰ ਦੇ ਤੌਰ 'ਤੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਹਾਨੂੰ ਸਾਰੇ ਸਬੂਤ ਦੇਵਾਂਗੇ, ਬਜਟ ਦੀਆਂ ਕਾਪੀਆਂ ਦੇਵਾਂਗੇ, ਇਹਨਾਂ ਦੇ ਭੁਲੇਖੇ 'ਚ ਨਾ ਆਓ। ਇਹ ਇਹਨਾਂ ਨੇ ਸੰਸਥਾਵਾਂ ਦਾ ਪਿਛਲੇ ਬਾਰਾਂ ਸਾਲ ਤੋਂ ਬੁਰਾ ਹਾਲ ਕਰਤਾ, ਗਰਤ 'ਚ ਡੁਬੋਤੀਆਂ। ਐਸੇ ਨੋਨ ਟੀਚਿੰਗ ਇੰਪਲਾਈ ਨੇ ਜਿਨ੍ਹਾਂ ਨੂੰ ਦਸ ਹਜ਼ਾਰ ਸੈਲਰੀ ਦਿੰਦੇ ਨੇ, ਉਹਨਾਂ ਨੂੰ ਡੀ ਸੀ ਰੇਟ 'ਤੇ ਇਹਨਾਂ ਨੇ ਤਨਖਾਹ ਨਹੀਂ ਦਿੱਤੀ। ਬਹੁਤ ਤਰਾਹੀ ਤਰਾਹੀ ਕਰਦੀ ਹੈ ਸੰਸਥਾਵਾਂ। ਹੁਣ ਤੁਸੀਂ ਟੀਚਰਾਂ ਦੇ ਨਾਲ, ਮਾਡਰਨ ਸਕੂਲ ਦੇ ਨਾਲ ਨਾਮ ਨਾ ਛਾਪਣ ਦੀ ਪਹਿਲੀ ਮੇਰੀ ਬੇਨਤੀ, ਨਾਮ ਨਾ ਛਾਪਣ ਦੀ ਸ਼ਰਤ 'ਤੇ ਤੁਸੀਂ ਜਿਹੜੇ ਮਰਜ਼ੀ ਸਕੂਲ ਕਹੋ, ਕਹਿੰਦੇ ਵੀ ਅਸੀਂ ਤਾਂ ਸੁਣਦੇ ਨਹੀਂ, ਇਹਦਾ ਰਿਟਨ ਪ੍ਰੂਫ ਤੁਹਾਡੇ ਇਹਨਾਂ ਨੇ ਜੋ ਬਜਟ ਦਿੱਤਾ ਉਹਦੇ ਵਿੱਚ ਨੇ। ਇਹ ਸੰਸਥਾਵਾਂ ਇਹਨਾਂ ਦੇ ਹੱਥ ਦੇ ਵਿੱਚ ਸੇਫ ਨਹੀਂ, ਇਹ ਸੁਰੱਖਿਅਤ ਹੀ। ਇਹਨਾਂ ਨੂੰ ਸੰਸਥਾਵਾਂ ਨੂੰ ਸੁਰੱਖਿਅਤ ਪ੍ਰੋਗਰੈਸਿਵ ਪੈਨਲ ਹੀ ਜਦੋਂ ਕਾਮਯਾਬ ਹੋਊਗਾ ਅਤੇ ਉਹ ਜੋ ਪਾਵਰ ਦੀ ਲਸਟ ਤੋਂ ਬਿਨਾਂ ਉੱਥੇ ਸੇਵਾ ਕਰਦਾ ਅਤੇ ਕਰਦਾ ਰਿਹਾ ਅਤੇ ਕਰੂਗਾ। ਸਾਡੇ ਹੱਥਾਂ 'ਚ ਸੁਰੱਖਿਅਤ ਆ, ਨਹੀਂ ਤਾਂ ਇੱਥੇ ਸੰਸਥਾਵਾਂ ਦਾ ਪੋਲੀਟੀਕਲ ਰਾਜਨੀਤੀਕਰਨ ਹੋ ਗਿਆ। ਇੱਥੇ ਜਦੋਂ ਪੱਚੀ ਲੱਖ ਰੁਪਏ ਇੱਕ ਸਾਲ 'ਚ ਫੀਸਾਂ ਛੱਡੋਗੇ, ਤੁਸੀਂ ਦੇਖ ਲਓ ਵੀ ਕਿੰਨੇ ਬੱਚੇ ਪਿਛਲੇ ਚਾਰ ਚਾਰ ਪੰਜ ਪੰਜ ਸਾਲ ਤੋਂ ਪੜ੍ਹ ਕੇ ਪਲੱਸ ਟੂ ਕਰਕੇ ਵੀ ਲੈ ਗਏ। ਇਹ ਆਲੇ ਦੁਆਲੇ ਦੇ ਇਲਾਕਿਆਂ ਦੇ ਜੋ ਮਿਡਲਮੈਨ ਫੈਮਲੀਆਂ ਨੇ, ਉਹਨਾਂ ਦੇ ਬੱਚਿਆਂ ਨੂੰ ਜੋ ਐਜੂਕੇਸ਼ਨ ਪ੍ਰੋਵਾਈਡ ਕਰਨੀ ਆ, ਉਹ ਜੋ ਫਿਊਚਰ ਸੇਫ ਕਰਨਾ ਪ੍ਰੋਗਰੈਸਿਵ ਪੈਨਲ ਫੋਰ ਐਜੂਕੇਸ਼ਨ ਹੀ ਕਰੂਗਾ। ਇਹ ਸਾਰੇ ਸ਼ਹਿਰ ਵਾਸੀਆਂ ਨੂੰ ਸਬੂਤ ਦੇਵਾਂਗੇ ਅਤੇ ਮੈਂ ਆਪਣੇ ਸੋਲਾਂ ਕੈਂਡੀਡੇਟਾਂ ਦੀ ਸ਼ੋਰਟ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਨਾਲ, ਆਦਰਨੀय ਸ਼ਹਿਰ ਵਾਸੀਆਂ ਨਾਲ ਇੰਟਰੋਡਕਸ਼ਨ ਕਰਾਉਣਾ ਚਾਹੁੰਦਾ। ਇੱਕ ਨੰਬਰ 'ਤੇ ਮੇਰੇ ਕੈਂਡੀਡੇਟ ਐਡਵੋਕੇਟ ਅਜੇ ਦਵੇਸ਼ਵਰ ਜੀ, ਦੋ ਨੰਬਰ 'ਤੇ ਕੈਂਡੀਡੇਟ ਅਜੇ ਸੂਦ ਜੀ, ਛੇ ਨੰਬਰ 'ਤੇ ਕੈਂਡੀਡੇਟ ਵਿਪਨ ਚੰਦਰ ਗੈਂਦ ਜੀ ਸ਼ੀਤਲ ਗਾਰਮੈਂਟ ਵਾਲੇ, ਨੌ ਨੰਬਰ 'ਤੇ ਕੈਂਡੀਡੇਟ ਦਿਨੇਸ਼ ਵਿੱਜ ਜੀ, ਜਿਹੜੇ ਪੁੱਤਰ ਨੇ ਸਵਰਗੀ ਦੀਵਾਨ ਚੰਦ ਵਿਜ ਜੀ ਦੇ। ਬਾਰਾਂ ਨੰਬਰ 'ਤੇ ਕੈਂਡੀਡੇਟ ਜਤਿੰਦਰ ਦੇਵਗਨ ਜੀ, ਪੰਦਰਾਂ ਨੰਬਰ 'ਤੇ ਕੈਂਡੀਡੇਟ ਮਨੀਸ਼ ਭਾਂਬਰੀ ਜੀ, ਅਠਾਰਾਂ ਨੰਬਰ 'ਤੇ ਕੈਂਡੀਡੇਟ ਮੋਹਿਤ ਗੋਇਲ ਪੋਂਪੀ ਜੀ, ਤੇਈ ਨੰਬਰ 'ਤੇ ਮੈਂ ਖੁਦ ਕੰਟੈਸਟ ਕਰ ਰਿਹਾ ਰਜੇਸ਼ ਡਾਲੀ, ਚੌਵੀ ਨੰਬਰ 'ਤੇ ਕੈਂਡੀਡੇਟ ਰਕੇਸ਼ ਗੋਇਲ ਸੀ ਏ ਸਾਹਿਬ, ਪੱਚੀ ਨੰਬਰ 'ਤੇ ਕੈਂਡੀਡੇਟ ਰਮਦੀਸ਼ ਵਿਜ ਜੀ, ਛੱਬੀ ਨੰਬਰ 'ਤੇ ਕੈਂਡੀਡੇਟ ਐਡਵੋਕੇਟ ਰੁਪੇਸ਼ ਭਾਰਤ ਜੀ ਭਾਰਦਵਾਜ ਜੀ, ਅਠਾਈ ਨੰਬਰ 'ਤੇ ਕੈਂਡੀਡੇਟ ਮੇਜਰ ਸੰਦੀਪ ਵਿਨਾਇਕ ਜੀ, ਉਨੱਤੀ ਨੰਬਰ 'ਤੇ ਕੈਂਡੀਡੇਟ ਸੰਜੀਵ ਧਮੀਜਾ ਜੀ, ਤੇਤੀ ਨੰਬਰ 'ਤੇ ਕੈਂਡੀਡੇਟ ਸ਼੍ਰੀ ਸ਼ਿਵਮ ਬੇਦੀ ਜੀ, ਚੌਂਤੀ ਨੰਬਰ 'ਤੇ ਕੈਂਡੀਡੇਟ ਸੁਬੋਧ ਮਿੱਤਲ ਜੀ, ਚਾਲੀ ਨੰਬਰ 'ਤੇ ਕੈਂਡੀਡੇਟ ਵਿਜੇ ਡਾਇਮੰਡ ਜੀ। ਅਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਮੇਰੇ ਪੈਨਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ। ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਇੱਕ ਵੀ ਪੈਸੇ ਦਾ ਫਾਇਦਾ ਨਾ ਸੰਸਥਾ ਤੋਂ ਲਿੱਤਾ ਨਾ ਲਵਾਂਗੇ। ਕਸਟੋਡੀਅਨ ਦੇ ਤੌਰ 'ਤੇ, ਕੇਅਰ ਟੇਕਰ ਦੇ ਤੌਰ 'ਤੇ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ, ਨਾ ਕਿ ਮਾਲਕ ਬਣ ਕੇ, ਅਤੇ ਇਹਨਾਂ ਦੇ ਭੁਲੇਖੇ 'ਚ ਨਾ ਆਓ। ਇਹੀ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਫਿਰ ਬੇਨਤੀ ਕਰ।
Thank you.
Reason to
ਆਦਰਨੀय ਸਾਰੇ ਸ਼ਹਿਰ ਵਾਸੀਆਂ ਦੇ ਧਿਆਨ ਦੇ ਵਿੱਚ ਇੱਕ ਹੋਰ ਗੱਲ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਜਦੋਂ ਅਸੀਂ ਡੇਢ ਸਾਲ ਪਹਿਲਾਂ ਸਾਰੇ ਮੈਂਬਰਸ ਨੇ ਰਿਜ਼ਾਈਨ ਦਿੱਤਾ ਸੀ, ਉਸ ਤੋਂ ਸਭ ਤੋਂ ਵੱਡਾ ਰੀਜ਼ਨ ਇਹ ਸੀ ਵੀ ਪਹਿਲਾਂ ਤਾਂ ਇੱਕ ਟਨਿਓਰ ਸਾਡਾ ਪੂਰਾ ਹੋ ਚੁੱਕਿਆ ਸੀ। ਅਸੀਂ ਇਹਨਾਂ ਨੂੰ ਵਾਰ-ਵਾਰ ਕਹਿੰਦੇ ਸੀ ਇਲੈਕਸ਼ਨ ਅਨਾਊਂਸ ਕਰੋ, ਇਹ ਸਾਡੀ ਕਿਸੇ ਗੱਲ ਨੂੰ ਨਾ ਮੰਨ ਕੇ ਇਲੈਕਸ਼ਨ ਨਹੀਂ ਸੀ ਅਨਾਊਂਸ ਕਰ ਰਹੇ। ਦੂਜੀ ਗੱਲ, ਇਹ ਉੱਥੇ ਜਦੋਂ ਏਜੰਡੇ ਪਾਉਂਦੇ ਸੀ, ਅਸੀਂ ਇਹਨਾਂ ਦੇ ਕੀਤੇ ਹੋਏ ਫੀਸਾਂ ਦੇ ਮਸਲਿਆਂ 'ਤੇ ਬੋਲਦੇ ਸੀ, ਛੱਡੀਆਂ ਹੋਈਆਂ ਫੀਸਾਂ ਦੇ ਮਸਲਿਆਂ 'ਤੇ ਬੋਲਦੇ ਸੀ, ਡਿਸੀਜਨ ਮੈਨੇਜਮੈਂਟ 'ਚ ਬਿਨਾਂ ਪਾਸ ਕਰਾਏ ਕਰਦੇ ਸੀ ਮੇਨ ਮੈਨੇਜਮੈਂਟ ਤੋਂ, ਤਾਂ ਸਾਨੂੰ ਪ੍ਰਧਾਨ, ਜਨਰਲ ਸੈਕਟਰੀ ਇਹ ਮਿਲ ਕੇ, ਇਹਨਾਂ ਦੇ ਸੈਕਟਰੀ ਮਿਲ ਕੇ ਕਹਿੰਦੇ ਸੀ ਜਾਂ ਕੋਰਟ 'ਚ ਚਲੇ ਜਾ ਜਾਂ ਪੁਲਿਸ ਸਟੇਸ਼ਨ ਚਲੇ ਜਾ, ਅਤੇ ਸਾਡੇ ਨਾਲ ਇਹਨਾਂ ਨੇ ਅਬਿਊਜ਼ਿੰਗ ਲੈਂਗੁਏਜ ਦੇ ਵਿੱਚ ਵੀ ਗੱਲਬਾਤ ਕੀਤੀ। ਇਹ ਸਭ ਤੋਂ ਵੱਡਾ ਗੱਲ ਸੀ ਵੀ ਅਸੀਂ ਇਹ ਸੰਸਥਾ 'ਤੇ ਜਦੋਂ ਟਨਿਓਰ ਪੂਰਾ ਹੋ ਗਿਆ, ਨੌ ਦੇ ਨੌ ਮੈਂਬਰਾਂ ਨੇ ਉਸ ਸਮੇਂ ਜੋ ਸੀਗੇ ਅਸੀਂ ਰਿਜ਼ਾਈਨ ਕੀਤਾ, ਅਤੇ ਇਹਨਾਂ ਨੇ ਉਸ ਤੋਂ ਬਾਅਦ ਏਜੰਡੇ 'ਤੇ ਲੈ ਕੇ ਆਏ ਵੀ ਰਜੇਸ਼ ਡਾਲੀ, ਵਿਜੇ ਡਾਇਮੰਡ, ਅਨੀਸ਼ ਬੇਦੀ, ਮਨੀਸ਼ ਭਾਂਬਰੀ, ਇਹ ਲੋਕ ਤਿੰਨ ਚਾਰ ਬੰਦੇ ਵੀ ਇਹ ਨੋਨ ਸੈਂਸ ਮੀਟਿੰਗ ਦੇ ਵਿੱਚ ਕ੍ਰੀਏਟ ਕਰਦੇ ਨੇ। ਅਸੀਂ ਉਸ ਤੋਂ ਪਹਿਲਾਂ ਇਹਨਾਂ ਨੂੰ ਇਹ ਕਹਿੰਦੇ ਰਹੇ ਵੀ ਤੁਸੀਂ ਇਸ ਮੀਟਿੰਗ ਦੀ ਵੀਡੀਓਗ੍ਰਾਫੀ ਕਰਾਓ। ਇਹਨਾਂ ਨੇ ਕਦੇ ਸਾਡੀ, ਅਸੀਂ ਰਿਟਨ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਮੀਟਿੰਗਾਂ ਦੀ ਵੀਡੀਓਗ੍ਰਾਫੀ ਕਰਾਓ। ਜੇ ਅਸੀਂ ਨੋਨ ਸੈਂਸ ਕ੍ਰੀਏਟ ਕਰਦੇ ਸੀ, ਇਹਨਾਂ ਨੇ ਵੀਡੀਓਗ੍ਰਾਫੀਆਂ ਕਿਉਂ ਨਹੀਂ ਕਰਾਈਆਂ? ਇਹਨਾਂ ਦੇ ਆਪਣੇ ਪਰਸਨਲ ਏਜੰਡੇ ਹੁੰਦੇ ਸੀ, ਵੀਡੀਓਗ੍ਰਾਫੀ ਨਹੀਂ ਕਰਾਈ। ਅਸੀਂ ਵੀਡੀਓਗ੍ਰਾਫੀ ਵੀ ਕਰਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਅਗਰ ਸ਼ਹਿਰ ਵਾਸੀ ਸਾਡੇ ਪੈਨਲ ਨੂੰ ਜ਼ਿੰਮੇਵਾਰੀ ਸੌਂਪੂਗਾ।
Okay sir, thank you.